ਹਾਂਜੀ MLA ਸਾਹਿਬ, ਅੱਜ ਇੱਕ ਕਿਸਾਨ ਦੀ ਇੱਥੇ ਮੌਤ ਹੋ ਜਾਂਦੀ ਹੈ ਪਟਿਆਲੇ ਵਿਖੇ, ਕੀ ਕਹਿਣਾ?
ਬਹੁਤ ਮਾੜੀ ਗੱਲ ਆ। ਜਿਹੜੇ ਕਿਸਾਨ ਆ, ਇਹ ਸਾਰੀ ਜਨਤਾ ਵਾਸਤੇ, ਹਿੰਦੁਸਤਾਨ ਦੀ ਵਾਸਤੇ ਜਿਹੜਾ ਸੰਘਰਸ਼ ਕਰ ਰਹੇ ਨੇ, ਇਹ ਅੱਜ ਮੇਰੇ ਹਿਸਾਬ ਨਾਲ ਲੋਕਾਂ ਨੂੰ ਸਮਝ ਨਹੀਂ ਆ ਰਹੀ, ਚਾਹੇ ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਦਿਹਾੜੀਦਾਰ ਆ। ਉਹਨਾਂ ਨੂੰ ਇਹ ਲੱਗਦਾ ਵੀ ਕਿਸਾਨ ਸਾਨੂੰ ਖਰਾਬ ਕਰ ਰਹੇ ਨੇ, ਵੀ ਸਾਡਾ ਰਸਤੇ ਰੋਕਦੇ ਆ। ਪਰ ਮੈਂ ਸਾਰੀ ਜਨਤਾ ਨੂੰ ਦੱਸਣਾ ਚਾਹੁੰਦਾ, ਜਿਹੜਾ ਕਿਸਾਨ ਹੈ ਉਹ ਤੁਹਾਡੇ ਵਾਸਤੇ ਲੜ ਰਿਹਾ ਆ। ਐਮਐਸਪੀ ਦੀ ਲੜਾਈ ਆ ਸਾਡੀ ਜਿਹੜੀ ਅੱਜ ਸਰਕਾਰ ਦੇ ਨਾਲ। ਪਹਿਲੋਂ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਨੂੰ ਅਮਲ 'ਚ ਨਹੀਂ ਲਿਆਂਦਾ ਗਿਆ, ਉਹਨਾਂ ਤੋਂ ਮੁੱਕਰ ਗਈ ਸਰਕਾਰ। ਹੁਣ ਅੱਜ ਤੁਸੀਂ ਕਿਸਾਨ ਦੀ ਮੌਤ ਕਿਹਾ ਹੋਈ ਆ, ਬਹੁਤ ਮਾੜੀ ਗੱਲ ਆ। ਉਹਦੇ 'ਚ ਵੀ ਉਹ ਵੀ ਇਸੇ ਸੰਘਰਸ਼ ਦਾ ਹਿੱਸਾ ਨੇ। ਸਾਰਿਆਂ ਨੂੰ ਉਹਨਾਂ ਨੂੰ ਜਿਹੜਾ ਆਪਣੇ ਕੈਪਟਨ ਸਾਹਿਬ ਆ, ਇਹਨਾਂ ਨੂੰ ਚਾਹੀਦਾ ਵੀ ਸੈਂਟਰ ਸਰਕਾਰ ਨਾਲ ਗੱਲ ਕਰਕੇ ਤੇ ਇਹਨਾਂ ਕਿਸਾਨਾਂ ਨੂੰ ਇੱਥੋਂ ਜਿਹੜੇ ਇਹਨਾਂ ਦੇ ਮੰਗਾਂ ਉਹ ਪੂਰੀਆਂ ਕਰਾਈਆਂ ਜਾਣ ਤੇ ਇਸ ਕਿਸਾਨ ਜਿਹੜਾ ਪੂਰਾ ਆ ਇਹਨੂੰ ਮੁਆਵਜ਼ਾ ਵੀ ਦਵਾਇਆ ਜਾਵੇ। ਸੈਂਟਰ ਸਰਕਾਰ ਦਾ ਵੀ ਫਰਜ਼ ਬਣਦਾ ਵੀ ਇਹਨੂੰ ਮੁਆਵਜ਼ਾ ਦੇਣ। ਤੇ ਦੂਜਾ ਨੰਬਰ ਜਿਹੜੇ ਐਮਐਸਪੀ ਦੀ ਲੜਾਈ ਆ, ਇਹ ਅੱਜ ਦੋ ਚੀਜ਼ਾਂ ਦੇ ਸਾਡੇ ਰੇਟ ਬੱਝੇ ਨੇ, ਚਾਹੇ ਉਹ ਕਣਕ ਹੈ ਤੇ ਚਾਹੇ ਉਹ ਆਪਣਾ ਝੋਨਾ ਆ। ਉਹ ਸਾਨੂੰ ਪਤਾ ਵੀ ਇਸ ਐਸ ਰੇਟ ਸਾਡੀ ਬਾਈ ਰੁਪਏ ਕੁਛ ਪੈਸੇ ਸਾਨੂੰ ਸਾਡੀ ਕਣਕ ਆ ਜਾਂ ਝੋਨਾ ਆ। ਅਸੀਂ ਵੱਧ ਤੋਂ ਵੱਧ ਪੈਂਤੀ ਕੁ ਰੁਪਈਏ ਤੀਹ ਤੱਕ ਜਾ ਸਕਦੇ, ਤੋਂ ਵੱਧ ਨਹੀਂ ਜਾ ਸਕਦੇ। ਅੱਜ ਜਿਹੜੇ ਤਿੰਨ ਵਾਸਤੇ, ਕਪਾਹ ਵਾਸਤੇ ਤੇ ਦਾਲਾਂ ਵਾਸਤੇ ਤੇ ਇਹਨਾਂ ਵਾਸਤੇ ਜਿਹੜੀ ਸਰਕਾਰ ਇੱਕ ਚੀਜ਼ ਹੋਰ ਆਪਣੇ ਮੰਨੀ ਆ, ਇਹਨਾਂ ਦਾ ਤੁਹਾਡਾ ਉਹਨਾਂ ਦਾ ਧੰਨਵਾਦ ਆ ਨਰਮੇ ਵਾਸਤੇ। ਹੁਣ ਜਿਵੇਂ ਆਪਣਾ ਆਲੂ ਆ, ਗੰਢੇ ਆ, ਆਪਣੇ ਦੂਸਰੇ ਆ, ਲਸਣ ਆ, ਮਿਰਚਾਂ ਆ, ਜਿਹੜੀਆਂ ਆਪਾਂ ਹੋਰ ਵੀ ਹੋਂਦ 'ਚ ਹਲਦੀ ਆ, ਜਿਹੜੀਆਂ ਜਿਹੜੀਆਂ ਹੋਰ ਵੀ ਸਬਜ਼ੀਆਂ ਆ, ਇਹਨਾਂ ਤੇ ਵੀ ਐਮਐਸਪੀ ਸਰਕਾਰ ਨੂੰ ਦੇ ਦੇਣਾ ਚਾਹੀਦਾ। ਐਮਐਸਪੀ ਨਾਲ ਕੋਈ ਸਰਕਾਰ ਨੂੰ ਘਾਟਾ ਨਹੀਂ ਪੈਣਾ। ਐਮਐਸਪੀ ਦੇ ਦੇਣਗੇ ਤੇ ਇੱਕ ਲੋਕਾਂ ਨੂੰ ਪਤਾ ਹੋਊਗਾ ਵੀ ਇਸ ਰੇਟ ਸਾਨੂੰ ਇਹ ਚੀਜ਼ ਮਿਲ ਜਾਣੀ ਹੈ। ਹੁਣ ਤੁਸੀਂ ਇਹ ਵੇਖੋਗੇ ਗੰਢੇ ਕਦੀ ਤੁਹਾਨੂੰ ਚਾਰ ਰੁਪਈਏ ਮਿਲਣਗੇ, ਕਦੀ ਛੇ ਰੁਪਈਏ ਤੇ ਕਦੀ ਸੌ ਰੁਪਈਏ ਤੇ ਕਦੀ ਇੱਕ ਸੌ ਵੀਹ ਰੁਪਈਏ। ਉਹਦਾ ਇੱਕੋ ਕਾਰਨ ਆ ਵੀ ਉਹ ਲੁੱਟ ਕਿਹਦੀ ਹੁੰਦੀ ਫਿਰ? ਪਬਲਿਕ ਦੀ। ਤੁਸੀਂ ਵੀ ਤਾਂ ਗੰਢੇ ਲੈਂਦੇ ਹੋ ਨਾ, ਤੁਸੀਂ ਕਦੇ ਚਾਰ ਰੁਪਈਏ ਲੈਂਦੇ ਹੋ, ਕਦੇ ਦਸ ਰੁਪਈਏ, ਕਦੇ ਪੰਜਾਹ ਰੁਪਈਏ, ਕਦੇ ਸੌ ਰੁਪਈਆ। ਉਹਦਾ ਇੱਕੋ ਕਾਰਨ ਆ ਵੀ ਇਹਦਾ ਬੱਝਵਾਂ ਰੇਟ ਨਹੀਂਗਾ। ਹੁਣ ਜੇ ਬੱਝਵਾਂ ਰੇਟ ਹੋ ਜੇ, ਪਬਲਿਕ ਦੀ ਸਾਰਿਆਂ ਦੀ ਲੁੱਟ ਆ। ਮੈਂ ਜਿਹੜੀ ਗੱਲ ਕਹਿੰਦਾ ਨਾ ਵੀ ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਕਿਸੇ ਵੀ ਸਿਸਟਮ ਨੂੰ ਸੰਬੰਧ ਰੱਖਦਾ ਆ, ਰੋਟੀ ਹਰ ਇੱਕ ਖਾਂਦਾ ਆ, ਹਰ ਇੱਕ ਬੰਦੇ ਦੀ ਮਹਿੰਗਾਈ ਤੇ ਮਾਰ ਪੈਂਦੀ ਆ। ਇਹਦਾ ਕੱਲਾ ਤੇ ਕੱਲਾ ਫਾਇਦਾ ਸਰਕਾਰ ਜਿਹੜੀ ਸੈਂਟਰ ਆ ਉਹ ਬਿਜ਼ਨਸਮੈਨਾਂ ਨੂੰ ਫਾਇਦਾ ਦੇਣਾ ਚਾਹੁੰਦੀ। ਐਮਐਸਪੀ ਸਰਕਾਰ ਨੂੰ ਦੇਣ 'ਚ ਇੱਕ ਰੁਪਈਏ ਦਾ ਵੀ ਘਾਟਾ ਨਹੀਂ ਹੈਗਾ।
ਰਾਤ ਨੂੰ ਮੀਟਿੰਗ ਦੇ ਵਿੱਚ ਪੰਜਾਬ ਦੇ ਖੇਤੀਬਾੜੀ ਮੰਤਰੀ ਤੇ ਮੁੱਖ ਮੰਤਰੀ ਆਪ ਵੀ ਮੌਜੂਦ ਸਨ, ਕਿਵੇਂ ਦੇਖਦੇ ਹੋ ਕਿ
ਚਾਰ ਮੀਟਿੰਗਾਂ ਦੇ ਵਿੱਚ ਮਾਨ ਸਾਹਿਬ ਨੇ ਸੈਂਟਰ ਦੇ ਨਾਲ ਕਰਾਤੀਆਂ ਨੇ।
ਪਹਿਲੇ ਵੀ ਤੁਸੀਂ ਵੇਖਿਆ ਵੀ ਸਰਕਾਰਾਂ ਰਹੀਆਂ ਨੇ, ਕਿਸੇ ਨੇ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਮਾਨ ਸਾਹਿਬ ਦੀ ਕੋਸ਼ਿਸ਼ ਆ ਵੀ ਇਹ ਜਿਹੜੀਆਂ ਸਰਕਾਰਾਂ ਆ, ਇਹ ਸਾਡੇ ਕਿਸਾਨਾਂ ਦੀ ਗੱਲ ਸੁਣ ਕੇ ਸਾਡੇ ਕਿਸਾਨਾਂ ਦਾ ਜਿਹੜਾ ਉਹ ਜਾਇਜ਼ ਮੰਗ ਆ ਉਹਨੂੰ ਮੰਨਿਆ ਜਾਵੇ। ਤੁਹਾਨੂੰ ਮੈਂ ਇੱਕੋ ਗੱਲ ਕਰਦਾ ਵੀ ਜਿਹੜੀ ਐਮ ਐਸ ਪੀ ਉਹ ਸਾਰੇ ਹੀ ਲੋਕਾਂ ਨੂੰ ਉਹਦਾ ਬੈਨੀਫਿਟ ਹੋਊਗਾ। ਇੱਕ ਗਰੀਬ ਬੰਦੇ ਨੂੰ ਪਤਾ ਹੋਊਗਾ ਮੈਂ ਮੈਨੂੰ ਗੰਢੇ ਇਸ ਰੇਟ ਮਿਲਣੇ ਆ। ਅੱਜ ਅਸੀਂ ਸੋਚਦੇ ਕੁਛ ਆ, ਸਾਡਾ ਖਾਣੇ ਦੇ ਸਿਸਟਮ ਦੀ ਸਿਸਟਮ ਸਾਡਾ ਬਜਟ ਜਿਹੜਾ ਹਿੱਲ ਜਾਂਦਾ। ਜਿਹੜਾ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਦਾਲਾਂ ਦੀ ਲੋੜ ਆ, ਦਾਲ ਹੁਣ ਵੀਹ ਪੱਚੀ ਰੁਪਈਏ ਤੋਂ ਸ਼ੁਰੂ ਹੁੰਦੀ ਆ ਤੇ ਸੌ ਰੁਪਈਏ ਤੋਂ ਤਾਂ ਐਂਡ ਆ। ਇਹ ਨਾ ਐਮ ਐਸ ਪੀ ਤੇ ਹੈ ਨਾ, ਜੇ ਐਮ ਐਸ ਪੀ ਹੋਵੇ ਤੇ ਦਾਲਾਂ ਤੇ ਲੋਕਾਂ ਨੇ ਖਾਣੀਆਂ ਨਾ, ਸਬਜ਼ੀ ਵੀ ਲੋਕਾਂ ਨੇ ਖਾਣੀ ਆ, ਤੇ ਫਾਇਦਾ ਤੇ ਫਿਰ ਸਾਰਿਆਂ ਦਾ ਹੋਇਆ। ਲੜਾਈ ਸਾਰਿਆਂ ਦੀ, ਪਰ ਕਿਸਾਨ ਇਕੱਲਾ ਹੀ ਆਪਣੇ ਮੋਢਿਆਂ ਤੇ ਲੜ ਰਿਹਾ ਆ।
MLA ਸਾਹਿਬ, ਰਾਤ ਜਿਹੜੀ ਮੀਟਿੰਗ ਹੋਈ ਹੈ, ਤੁਹਾਨੂੰ ਲੱਗਦਾ ਕਿਸਾਨ ਤੋਂ ਸੰਤੁਸ਼ਟ ਹੈ, ਹੁਣ ਦਿੱਲੀ ਨਹੀਂ ਜਾਣਾ ਚਾਹੀਦਾ ਕਿ ਘਰ ਪਰਤਣਾ ਚਾਹੀਦਾ?
ਨਹੀਂ ਨਹੀਂ, ਜਿਹੜੇ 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 ਐਮ ਐਸ ਪੀ ਆ ਉਹ ਸਾਰੀਆਂ ਫਸਲਾਂ ਤੇ ਦੇਣੀ ਚਾਹੀਦੀ ਆ। ਸਾਰੀਆਂ ਫਸਲਾਂ ਤੇ ਐਮ ਐਸ ਪੀ ਹੋਵੇ, ਦਾਲਾਂ ਤੇ ਐਮ ਐਸ ਪੀ ਹੋਵੇ, ਸਬਜ਼ੀਆਂ ਤੇ ਐਮ ਐਸ ਪੀ ਹੋਵੇ, ਤਾਂ ਕਿ ਕਿਸਾਨ ਜਿਹੜਾ ਝੋਨੇ ਤੋਂ ਤੇ ਕਣਕ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੇ। ਤੇ ਮੱਕੀ ਤੇ ਐਮ ਐਸ ਪੀ ਹੋਣੀ ਚਾਹੀਦੀ ਹੈ, ਬਾਜਰੇ ਤੇ ਹੋਣੀ ਚਾਹੀਦੀ ਹੈ। ਜਿਹੜੇ ਜਿਹੜੀਆਂ ਐਮ ਐਸ ਪੀ ਦੀਆਂ ਸਬਜ਼ੀਆਂ ਫਲ ਆ, ਫਲਾਂ ਫਲਾਂ ਤੇ ਹੋਣੀ ਚਾਹੀਦੀ ਆ। ਹੁਣ ਕਿੰਨੂ ਚਾਰ ਰੁਪਈਏ ਨੂੰ ਲੈ ਕੇ ਕਿਸਾਨ ਤੋਂ ਤੇ ਚਾਲੀ ਰੁਪਈਏ ਵਿਕ ਰਿਹਾ, ਇਹ ਕਿਸਾਨ ਨਾਲ ਧੱਕਾ ਨਹੀਂ ਗਾ। ਹਰ ਇੱਕ ਚੀਜ਼ ਤੇ ਸੇਬ ਲਾ ਲਓ ਤੁਸੀਂ, ਹਰ ਇੱਕ ਚੀਜ਼ ਤੇ ਲਾ ਲਓ, ਕੇਲੇ ਲਾ ਲਓ, ਹਰ ਇੱਕ ਫਲ ਤੇ ਐਮ ਐਸ ਪੀ ਹੋਣੀ ਚਾਹੀਦੀ ਹੈ। ਸਾਨੂੰ ਕੋਈ ਬੱਝਵੇਂ ਰੇਟ ਹੋਣ, ਸਾਨੂੰ ਪਤਾ ਹੋਵੇ ਉਸ ਚੀਜ਼ ਦਾ ਵੀ ਆਹ ਜਿਹੜੀ ਚੀਜ਼ ਆ ਇਹ ਇਹਦਾ ਐਮ ਐਸ ਪੀ ਰੇਟ ਆਇਆ ਤੇ ਸਾਨੂੰ ਇਸ ਰੇਟ ਮਿਲ ਸਕਣੀ ਆ। ਇਹ ਧੱਕਾ ਆ। ਕਾਂਗਰਸ ਦਾ ਪਹਿਲੋਂ ਇਹੋ ਕੁਛ ਕਰਦੀ ਰਹੀ, ਹੁਣ ਫਿਰ ਬੀਜੇਪੀ ਕਰ ਰਹੀ ਆ। ਤੇ ਇਹ ਜਿਹੜਾ ਹਿਸਾਬ ਕਿਤਾਬ ਇਹਨਾਂ ਨੂੰ ਚੇਂਜ ਕਰਕੇ ਐਮ ਐਸ ਪੀ ਦੀ ਗਰੰਟੀ ਜਿਹੜੀ ਉਹ ਸਰਕਾਰਾਂ ਨੂੰ ਦੇਣੀ ਚਾਹੀਦੀ ਆ। ਹੋਰ ਚੌਂ ਦਿਨਾਂ ਨੂੰ ਚੋਣ ਜਾਬਤਾ ਲੱਗ ਜਾਣਾ, ਉਸ ਤੋਂ ਬਾਅਦ ਜਿਹੜੀਆਂ ਪਹਿਲੀਆਂ ਗੱਲਾਂ ਕੀਤੀਆਂ ਵੀ ਭੁੱਲ ਗਏ ਆ ਲੋਕ, ਤੇ ਦੁਬਾਰਾ ਫਿਰ ਇਹਨਾਂ ਨੇ ਝੂਠ ਬੋਲ ਕੇ ਵੋਟਾਂ ਮੰਗਣੀਆਂ ਚਾਹੀਦੀਆਂ।
ਐਮਐਲਏ ਐਮਐਲਏ ਸਾਹਿਬ, ਇੱਕ ਵਿਰੋਧੀ ਕਹਿ ਰਹੇ ਹੈ ਕਿ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਜਿਹੜਾ ਹਰਿਆਣਾ ਬਾਰਡਰ ਵੱਲੋਂ ਫਾਇਰਿੰਗ ਹੋਈ ਹੈ, ਉਸ ਦਾ ਅ, ਲ- ਅ, ਕਰਦੇ ਹੋਏ ਉਹਨਾਂ ਤੇ ਮੁਕੱਦਮੇ ਕਰਨੇ ਚਾਹੀਦੇ ਫੌਜਦਾਰੀ ਦੇ, ਕਿਵੇਂ ਦੇਖਦੇ ਹੋ?
ਜੋ ਜੋ ਵੀ ਇਹ ਸਰਕਾਰ, ਮਾਨ ਸਾਹਿਬ ਸਰਕਾਰੀ ਆਪਣੇ ਵਕੀਲਾਂ ਦੇ ਨਾਲ ਰਾਏ ਕਰਕੇ ਜੋ ਉਹਦਾ ਹੋਊਗਾ, ਤੁਹਾਨੂੰ ਪਤਾ ਮਾਨ ਸਾਹਿਬ ਪੰਜਾਬ ਦੇ ਹੱਕਾਂ ਵਾਸਤੇ ਸਾਰਾ ਕੁਝ ਕਰ ਲੈਂਦੇ ਆ। ਜੋ ਕੁਝ ਹੋ ਸਕਦਾ ਆ ਉਹ ਜ਼ਰੂਰ ਹੋਊਗਾ। ਕਈ ਵਾਰਾਂ ਕੋਈ ਸੈਂਟਰ ਦੇ ਹੱਕ ਨੂੰ ਵੇਖ ਕੇ ਨਹੀਂ ਵੀ ਆਪਾਂ ਕਰ ਸਕਦੇ, ਜੇ ਕੋਈ ਕਰ ਸਕਦੇ ਹੋਏਗੇ ਤੇ ਇਹਦਾ ਜ਼ਰੂਰ ਮਾਨ ਸਾਹਿਬ ਪਿੱਛੇ ਨਹੀਂ ਹਟਦੇ। ਹਰ ਇੱਕ ਗੱਲ ਜਿਹੜੀ ਉਹਨਾਂ ਦਾ ਜਿਹੜਾ ਦਿਲ ਆ ਉਹ ਕਿਸਾਨਾਂ ਦੇ ਨਾਲ ਹੀ ਧੜਕਦਾ ਆ, ਤੇ ਉਹ ਕਿਸਾਨਾਂ ਦੀ ਹਰ ਇੱਕ ਜਿਹੜੀ ਮੁਸ਼ਕਲ ਹੈ ਉਹਨੂੰ ਸਮਝਦੇ ਨੇ।
ਠੀਕ ਹੈ ਮੈਮ।